ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦੋ ਤਿੰਨ ਦਿਨ ਪਹਿਲਾਂ ਮੈਂ ਅਖਨੂਰ ਗੁਰਦੁਆਰਾ ਸਾਹਿਬ ਦੀ ਇੱਕ ਵੀਡੀਓ ਸ਼ੇਅਰ ਕੀਤੀ ਸੀ, ਜੋ ਕਿ ਇੱਕ ਕੁੜਮਾਈ ਦਾ ਫੰਕਸ਼ਨ ਸੀ ਉਸਦੇ ਬਾਰੇ 'ਚ। ਅਤੇ ਅੱਜ ਮੈਂ ਇੱਕ ਹੋਰ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ, ਜਿਹੜਾ ਕਿ ਗੁਰਦੁਆਰਾ ਟਾਹਲੀ ਸਾਹਿਬ ਦੀ ਹੈ। ਦੋ ਚਾਰ ਦਿਨਾਂ ਤੋਂ ਵੀਡੀਓ ਕਾਫੀ ਵਾਇਰਲ ਹੈ, ਹੋ ਸਕਦਾ ਤੁਸੀਂ ਦੇਖੀ ਹੋਏ, ਲੇਕਿਨ ਮੈਂ ਇਸ ਦੇ ਵਿੱਚ ਥੋੜ੍ਹੀ ਜਿਹੀ ਆਪਣੀ ਤਰਫੋਂ ਤਹਿਕੀਕਾਤ ਕੀਤੀ ਕਿ ਕਿਸ ਤਰ੍ਹਾਂ ਹੋਇਆ ਅਤੇ ਇਹ ਫੰਕਸ਼ਨ ਕੀ ਸੀ, ਅਤੇ ਉਸ ਦੇ ਵਿੱਚ ਜੋ ਵੀ ਮੈਨੂੰ ਦੱਸਿਆ ਗਿਆ ਮੈਂ ਉਹ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨਾ ਚਾਹੁੰਦਾ। ਸਿਰਫ ਵੀਡੀਓ ਨੂੰ ਸਰਕੂਲੇਟ ਕਰਨਾ ਹੀ ਮਕਸਦ ਨਹੀਂ ਹੋਣਾ ਚਾਹੀਦਾ। ਸਾਡਾ ਮਕਸਦ ਕਿ ਇਹ ਕਿਉਂ ਹੋਇਆ ਅਤੇ ਕਿਸ ਤਰ੍ਹਾਂ ਹੋਇਆ ਔਰ ਕਿਸ ਨੇ ਕੀਤਾ, ਇਹ ਵੀ ਸਾਡੀ ਨਜ਼ਰ ਵਿੱਚ ਆਉਣਾ ਚਾਹੀਦਾ ਹੈ। ਅਤੇ ਕਈ ਵੀਰਾਂ ਨੇ, ਕਈ ਭੈਣਾਂ ਨੇ ਇਹ ਵੀਡੀਓ ਨਹੀਂ ਦੇਖਿਆ ਹੋਣਾ, ਮੈਂ ਇੱਕ ਵਾਰੀ ਉਹ ਵੀਡੀਓ ਦਾ ਕਲਿੱਪ ਜੋ ਹੈ ਉਹ ਸ਼ੇਅਰ ਕਰ ਦਿੰਦਾ, ਅਤੇ ਸੋ that ਜਿਨ੍ਹਾਂ ਨੇ ਨਹੀਂ ਦੇਖਿਆ ਉਹਨਾਂ ਨੂੰ ਵੀ ਇਸ ਦੇ ਬਾਰੇ ਪਤਾ ਚੱਲ ਸਕੇ ਕਿ ਹੋਇਆ ਕੀ ਹੈ।
भैया सामने, भैया इधर देखो, थोड़ा आगे अपने साइड बात करो।
ਠੀਕ ਹੈ।
चलो भैया थोड़े चलो।
अच्छा ठीक है।
बस अभी आगे आगे वापस आगे वापस।
ਹਾਂ, ਤੁਸੀਂ ਇਹ ਵੀਡੀਓ ਦੇਖ ਲਈ ਹੈ। ਇਸ ਦੇ ਵਿੱਚ ਤਾਬਿਆ ਵਿੱਚ ਭਾਈ ਸਾਹਿਬ ਬੈਠੇ ਹੋਏ ਨੇ ਅਤੇ ਸਟੇਜ ਉੱਪਰ ਰਾਗੀ ਸਿੰਘ ਨਹੀਂ ਹਨ। ਔਰ ਤੀਸਰੀ ਚੀਜ਼ ਇਹ ਨੋਟਿਸ ਤੁਸੀਂ ਕੀਤੀ ਹੋਣੀ ਕਿ ਜੋ ਸੇਵਾਦਾਰ ਹਨ ਉਹ ਕੜਾਹ ਪ੍ਰਸ਼ਾਦ ਵਰਤਾ ਚੁੱਕੇ ਹਨ। ਇਸ ਦਾ ਮਤਲਬ ਹੈ ਕਿ ਜੋ ਵੀ ਫੰਕਸ਼ਨ ਸੀ ਉਸ ਦੇ ਬਾਅਦ ਇਹ ਰਿਕਾਰਡਿੰਗ ਕੀਤੀ ਗਈ ਹੈ।
ਹੁਣ ਗੱਲ ਕਰਦੇ ਹਾਂ ਕਿ ਮੈਨੂੰ ਕੀ ਪਤਾ ਚੱਲਿਆ ਇਸ ਦੇ ਵਿੱਚ, ਜੋ ਮੈਂਨੇ ਥੋੜ੍ਹੀ ਜਿਹੀ ਖੋਜ ਕੀਤੀ। ਐਕਚੁਅਲੀ ਮੇਰੇ ਇੱਕ ਜਾਣਕਾਰ ਸੱਜਣ ਹਨ ਜੋ ਕਿ ਉਸੀ ਏਰੀਏ ਤਲਾਬ ਤਿੱਲੋ ਸਾਈਡ 'ਤੇ ਹੀ ਰਹਿੰਦੇ ਨੇ। ਉਹਨਾਂ ਨੂੰ ਮੈਂ ਇਹ ਵੀਡੀਓ ਭੇਜੀ ਕਿ ਇਹ ਕੀ ਹੋਇਆ ਗੁਰਦੁਆਰਾ ਟਾਹਲੀ ਸਾਹਿਬ ਵਿਖੇ, ਅਤੇ ਉਹਨਾਂ ਨੇ ਵੀ ਵੇਖੀ ਹੋਈ ਨਹੀਂ ਸੀ, ਉਹਨਾਂ ਨੂੰ ਵੀ ਇਸ ਦਾ ਨੌਲੇਜ ਨਹੀਂ ਸੀ। ਤਾਂ ਉਹਨਾਂ ਨੇ ਦੇਖ ਕੇ ਅਤੇ ਫਿਰ ਕਿਸੇ ਜੋ ਗੁਰਦੁਆਰਾ ਦੇ ਕਮੇਟੀ ਦੇ ਕਿਸੇ ਅਹੁਦੇਦਾਰ ਨਾਲ ਗੱਲ ਕੀਤੀ ਕਿ ਇਹ ਕਿਸ ਤਰ੍ਹਾਂ ਹੋਇਆ, ਕਿਉਂ ਹੋਇਆ, ਕਦੋਂ ਹੋਇਆ। ਤਾਂ ਜੋ ਉਹਨਾਂ ਨੂੰ ਦੱਸਿਆ ਗਿਆ ਕਿ ਇਹ ਡੇਢ ਸਾਲ ਪੁਰਾਣਾ ਵੀਡੀਓ ਹੈ ਅਤੇ ਜਦੋਂ ਇਹ ਵੀਡੀਓ ਇਸ ਐਪੀਸੋਡ ਦਾ ਉਹਨਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰਾਂ ਨਾਲ ਗੱਲ ਕੀਤੀ ਕਿ ਇਹ ਕਿਉਂ ਹੋਇਆ, ਇਸ ਦਾ ਇਨਵੈਸਟੀਗੇਸ਼ਨ ਕਰੋ ਅਤੇ ਜੋ ਵੀ ਬਣਦੀ ਸਜ਼ਾ ਹੈ, ਦੰਡ ਹੈ, ਉਹ ਲਗਾਇਆ ਜਾਏ, ਕਿਉਂਕਿ ਇੱਕ ਬੇਅਦਬੀ ਹੈ, ਇਹ ਵੀ ਬੇਅਦਬੀ ਹੋਈ ਹੈ ਤਾਂ ਦੰਡ ਜ਼ਰੂਰ ਹੋਣਾ ਚਾਹੀਦਾ। ਅਤੇ ਜੋ ਅਹੁਦੇਦਾਰ ਸਨ ਡੀ ਜੀ ਪੀ ਸੀ ਦੇ, ਉਹਨਾਂ ਨੇ ਪ੍ਰੋਮਿਸ ਕੀਤਾ ਕਿ ਹਾਂ, ਅਸੀਂ ਐਕਸਪਲੇਨੇਸ਼ਨ ਕਾਲ ਕਰਾਂਗੇ ਔਰ ਐਕਸ਼ਨ ਲਵਾਂਗੇ। ਲੇਕਿਨ ਅੱਜ ਡੇਢ ਸਾਲ ਹੋ ਗਿਆ, ਕੋਈ ਇਨਵੈਸਟੀਗੇਸ਼ਨ ਨਹੀਂ ਹੋਈ, ਕੋਈ ਐਕਸਪਲੇਨੇਸ਼ਨ ਨਹੀਂ ਹੋਈ ਅਤੇ ਨਾ ਹੀ ਕੋਈ ਕਿਸੇ ਨੂੰ ਦੰਡ ਲੱਗਿਆ ਹੈ। ਹੁਣ ਡੀ ਜੀ ਪੀ ਸੀ ਨੇ ਕੋਈ ਐਕਸ਼ਨ ਲਿਆ ਜਾਂ ਨਹੀਂ ਲਿਆ, ਉਹਨਾਂ ਨੂੰ ਕਲੈਰੀਫਾਈ ਕਰਨਾ ਚਾਹੀਦਾ ਹੈ ਕਿ ਇਹ ਸਾਰਾ ਐਪੀਸੋਡ ਕੀ ਸੀ। ਨੰਬਰ ਦੋ, ਉਹਨਾਂ ਨੇ ਜੋ ਚੀਜ਼ ਦੱਸੀ ਕਿ ਜੋ ਲੜਕੀ ਸੀ ਉਹ ਗੈਰ ਸਿੱਖ ਹੈ, ਔਰ ਜੋ ਉਹਨਾਂ ਨੂੰ ਦੱਸਿਆ ਗਿਆ ਕਿ ਇਹ ਵੀ ਸ਼ਾਦੀ ਦਾ ਫੰਕਸ਼ਨ ਨਹੀਂ ਸੀ, ਇਹ ਵੀ ਇੰਗੇਜਮੈਂਟ ਸੀ, ਇਹ ਵੀ ਕੁੜਮਾਈ ਦਾ ਫੰਕਸ਼ਨ ਸੀ। ਹੁਣ ਭਾਈ ਸਾਹਿਬ ਪ੍ਰਸ਼ਾਦ ਵਰਤਾ ਚੁੱਕੇ ਹਨ, ਜੋ ਵੀ ਫੰਕਸ਼ਨ ਹੋਣਾ ਸੀ ਉਹ ਹੋ ਚੁੱਕਿਆ ਸੀ। ਉਸ ਦੇ ਬਾਅਦ ਇਹ ਸਾਹਮਣੇ ਲੱਗ ਰਿਹਾ ਹੈ ਕਿ ਇਹ ਕੋਈ ਇੱਕ ਡਰਾਮਾ ਕੀਤਾ ਜਾ ਰਿਹਾ ਸੀ, ਇਹ ਇੱਕ ਲਾਭ ਲੈਣ ਦਾ ਇੱਕ ਅਡੰਬਰ ਰਚਿਆ ਗਿਆ ਸਿਰਫ ਵੀਡੀਓਗ੍ਰਾਫੀ ਫੋਟੋਗ੍ਰਾਫੀ ਵਾਸਤੇ। ਜੇ ਸ਼ਾਦੀ ਵੀ ਹੁੰਦੀ ਤਾਂ ਬੱਚੇ ਦੇ ਹੱਥ ਵਿੱਚ ਕਿਰਪਾਨ ਜ਼ਰੂਰੀ ਹੁੰਦੀ ਹੈ, ਜ਼ਰੂਰੀ ਤਾਂ ਨਹੀਂ ਲੇਕਿਨ ਅਕਸਰ ਅਸੀਂ ਦੇਖਦੇ ਹਾਂ ਕਿ ਹਰ ਜੋ ਬੱਚਾ ਹੁੰਦਾ ਜੋ ਸ਼ਾਦੀ ਕਰਨ ਜਾਂਦਾ, ਉਸਦੇ ਹੱਥ ਵਿੱਚ ਕਿਰਪਾਨ ਹੁੰਦੀ ਹੈ, ਲੇਕਿਨ ਇੱਥੇ ਬੱਚੇ ਦੇ ਹੱਥ ਵਿੱਚ ਕਿਰਪਾਨ ਨਹੀਂ ਹੈ। ਇਸ ਤੋਂ ਲੱਗਦਾ ਹੈ ਕਿ ਇਹ ਵਿਆਹ ਦਾ ਫੰਕਸ਼ਨ ਨਹੀਂ ਸੀ। ਇਹ ਸੱਚ ਹੋਏਗਾ ਕਿ ਇਹ ਵੀ ਕੁੜਮਾਈ ਸੀ, ਲੇਕਿਨ ਕੁੜਮਾਈ ਦੇ ਫੰਕਸ਼ਨ ਦੇ ਬਾਅਦ ਇਹ ਡਰਾਮਾ ਕਿਉਂ ਕੀਤਾ ਗਿਆ?
ਗੁਰੂ ਸਾਹਿਬ ਦੇ ਸਾਹਮਣੇ ਇਹ ਝੂਠੀਆਂ ਵੀਡੀਓਜ਼, ਇਹ ਝੂਠੇ ਫੋਟੋਗ੍ਰਾਫੀ ਕਿਉਂ ਕੀਤੀ? ਇਸ ਦਾ ਮਕਸਦ ਇੱਕ ਇਹ ਵੀ ਪਤਾ ਚੱਲਿਆ ਕਿ ਸ਼ਾਇਦ ਜੋ ਲੜਕਾ ਹੈ ਉਹ ਬਾਹਰ ਰਹਿੰਦਾ ਜਾਂ ਲੜਕੀ ਬਾਹਰ ਫੋਰਨ ਰਹਿੰਦੀ ਹੈ ਅਤੇ ਉਹਨਾਂ ਨੇ ਦੂਸਰੇ ਨੂੰ ਵੀ ਨਾਲ, ਜੋ ਕਿ ਅੱਜ ਕੱਲ੍ਹ ਸਿਸਟਮ ਚੱਲ ਰਿਹਾ ਹੈ ਕਿ ਇੱਕ ਬੱਚਾ ਬਾਹਰ ਹੁੰਦਾ ਉਹ ਅਤੇ ਉਹ ਦੂਸਰਾ ਵੀ ਉਸਨੂੰ ਬੁਲਾ ਸਕਦਾ ਹੈ ਅਗਰ ਮੈਰਿਜ ਕੀਤੀ ਹੋਏ। ਤਾਂ ਸਾਧ ਸੰਗਤ ਜੀ, ਇਹ ਵੀ ਦੇਖਣਾ ਪਏਗਾ ਕਿਤੇ ਗੁਰਦੁਆਰਾ ਕਮੇਟੀ ਨੇ ਮੈਰਿਜ ਸਰਟੀਫਿਕੇਟ ਵੀ ਇਸ਼ੂ ਕੀਤਾ ਹੋਇਆ ਹੈ ਜਾਂ ਨਹੀਂ। ਅਗਰ ਮੈਰਿਜ ਦਾ ਆਡੰਬਰ ਕੀਤਾ ਗਿਆ, ਇੱਕ ਡਰਾਮਾ ਕੀਤਾ ਗਿਆ, ਤੇ ਉਸ ਦਾ ਕੋਈ ਪਰਪਸ ਹੋਏਗਾ ਨਾ, ਅਤੇ ਉਹ ਪਰਪਸ ਮੈਰਿਜ ਸਰਟੀਫਿਕੇਟ ਦੇ ਬਗੈਰ ਪੂਰਾ ਨਹੀਂ ਹੋਏਗਾ। ਇਸ ਗੱਲ ਦੇ ਉੱਪਰ ਵੀ ਸਾਨੂੰ ਦੇਖਣਾ ਪਏਗਾ ਕਿ ਮੈਰਿਜ ਸਰਟੀਫਿਕੇਟ ਤਾਂ ਨਹੀਂ ਬਣਿਆ, ਕਿਉਂਕਿ ਅੱਜ ਕੱਲ੍ਹ ਮੈਰਿਜ ਸਰਟੀਫਿਕੇਟ ਵੀ ਲੋਕ ਇਸ ਤਰ੍ਹਾਂ ਹੀ ਬਣਵਾ ਲੈਂਦੇ ਨੇ, ਇਸ ਤਰ੍ਹਾਂ ਦੀ ਫੋਟੋਗ੍ਰਾਫੀ ਕਰਕੇ ਮੈਰਿਜ ਸਰਟੀਫਿਕੇਟ ਬਣਵਾ ਲੈਂਦੇ ਨੇ। ਆਪਣੇ ਆਪ ਨਾਲ ਤਾਂ ਧੋਖਾ ਕਰਦੇ ਨੇ, ਲੇਕਿਨ ਗੁਰੂ ਸਾਹਿਬ ਦਾ ਗੁਰੂ ਸਾਹਿਬ ਦੇ ਨਾਲ ਵੀ ਧੋਖਾ ਕਰ ਰਹੇ ਨੇ। ਜੋ ਸਾਡੀ ਰਹਿਤ ਮਰਿਆਦਾ ਹੈ ਉਸ ਦਾ ਮਜ਼ਾਕ ਉਡਾ ਰਹੇ ਨੇ ਲੋਕ। ਮੈਂ ਨਹੀਂ ਜਾਣਦਾ ਇਹ ਕੌਣ ਕੌਣ ਲੋਕ ਹਨ, ਕੌਣ ਇਸ ਤਰ੍ਹਾਂ ਕਰ ਰਿਹਾ, ਲੇਕਿਨ ਜੇ ਉਸ ਦੇ ਵਿੱਚ ਸਾਡੀ ਡੀ ਜੀ ਪੀ ਸੀ ਦੇ ਇੱਕ ਮੈਂਬਰ ਦੀ ਇਨਵੋਲਵਮੈਂਟ ਹੋਵੇ, ਜੇ ਉਹਦੀ ਪ੍ਰੈਜ਼ੈਂਸ ਉੱਥੇ ਹੋਵੇ, ਤਾਂ ਇਹ ਹੋਰ ਜ਼ਿਆਦਾ ਇੱਕ ਮਸ਼ਕੂਕ ਗੱਲ ਬਣ ਜਾਂਦੀ ਹੈ ਕਿ ਜ਼ਰੂਰ ਇਸ ਦੇ ਪਿੱਛੇ ਕੋਈ ਮਕਸਦ ਹੋਏਗਾ ਇਹ ਵੀਡੀਓ ਰਿਕਾਰਡਿੰਗ ਕਰਨ ਦਾ। ਅਦਰਵਾਈਜ਼ ਜੋ ਫੰਕਸ਼ਨ ਹੋਇਆ ਸੀ, ਜੋ ਕੁੜਮਾਈ ਦਾ ਅਰਦਾਸ ਹੋਈ ਸੀ, ਉਸਦੀ ਵੀਡੀਓ ਤਾਂ ਬਣੀ ਦੀ ਹੋਣੀ, ਫਿਰ ਇਹ ਬਾਅਦ ਵਿੱਚ ਇਹ ਆਡੰਬਰ ਕਿਉਂ ਕੀਤਾ ਗਿਆ, ਇਹ ਡਰਾਮਾ ਕਿਉਂ ਕੀਤਾ ਗਿਆ? ਇਸ ਚੀਜ਼ ਦੀ ਪੂਰੀ ਜੋ ਸਫਾਈ ਹੈ ਉਹ ਡੀ ਜੀ ਪੀ ਸੀ ਨੂੰ ਦੇਣੀ ਚਾਹੀਦੀ, ਜੋ ਲੋਕਲ ਗੁਰਦੁਆਰਾ ਕਮੇਟੀ ਹੈ ਉਸ ਨੂੰ ਵੀ ਸਾਹਮਣੇ ਆ ਕੇ ਸਫਾਈ ਦੇਣੀ ਚਾਹੀਦੀ। ਅਤੇ ਨੰਬਰ ਦੋ, ਸਭ ਤੋਂ ਵੱਡਾ ਰੋਲ ਸਾਡਾ ਆਉਂਦਾ ਹੈ ਕਿ ਅਸੀਂ ਸੰਗਤ ਦੇ ਤੌਰ ਉੱਪਰ ਇਹਨਾਂ ਨੂੰ ਇਸ ਚੀਜ਼ ਦਾ ਜਵਾਬ ਮੰਗੀਏ ਕਿ ਐਸਾ ਕਿਉਂ ਹੋਇਆ ਅਤੇ ਕਿਉਂ ਹੋ ਰਿਹਾ ਹੈ। ਜੇ ਮੈਰਿਜ ਨਹੀਂ ਹੋਈ ਤਾਂ ਮੈਰਿਜ ਦਾ ਡਰਾਮਾ ਕਿਉਂ ਕੀਤਾ ਗਿਆ ਉੱਥੇ? ਕਿਆ ਗੁਰੂ ਸਾਹਿਬ ਦੀ ਜਾਂ ਗੁਰੂ ਗੁਰੂ ਘਰ ਦੀ ਲੋੜ ਅਜਿਹੇ ਕੰਮਾਂ ਵਾਸਤੇ ਹੋ ਗਈ ਹੈ ਸਾਡੇ ਵਾਸਤੇ? ਅਸੀਂ ਮਿਸਯੂਜ਼ ਨਾ ਕਰੀਏ ਗੁਰੂ ਘਰ ਨੂੰ। ਇਸ ਦੇ ਉੱਪਰ ਸਾਨੂੰ ਪਹਿਰਾ ਜੋ ਹੈ ਉਹ ਕਮੇਟੀਆਂ ਨੇ ਹੀ ਦੇਣਾ ਹੁੰਦਾ। ਜੋ ਉੱਥੇ ਦੇ ਸੇਵਾਦਾਰ ਹਨ, ਜੋ ਗ੍ਰੰਥੀ ਸਿੰਘ ਹਨ, ਜੋ ਭਾਈ ਸਾਹਿਬ ਹਨ, ਕੀਰਤਨੀਏ ਹਨ, ਉਹਨਾਂ ਨੇ ਰਹਿਤ ਮਰਿਆਦਾ 'ਤੇ ਪਹਿਰਾ ਦੇਣਾ ਹੁੰਦਾ। ਜੇ ਉਹ ਹੀ ਨਾਲ ਮਿਲ ਗਏ ਤਾਂ ਫਿਰ ਤਾਂ ਵਾਹਿਗੁਰੂ ਆਪ ਹੀ ਰਾਖਾ ਹੈ ਸਾਡਾ ਸਾਡਾ ਕਿ ਉਹ ਸਾਡੇ ਸਾਨੂੰ ਕੀ ਸਜ਼ਾ ਦੇਗਾ, ਇਹ ਅਸੀਂ ਸੋਚ ਵੀ ਨਹੀਂ ਸਕਦੇ।
ਸਾਧ ਸੰਗਤ ਜੀ, ਸਿਰਫ ਇਹ ਤਾਂ ਇੱਕ ਸਾਹਮਣੇ ਸਾਡੇ ਵੀਡੀਓ ਆ ਗਿਆ, ਕੁਝ ਗੱਲਾਂ ਸਾਡੇ ਸਾਹਮਣੇ ਨਹੀਂ ਆਉਂਦੀਆਂ। ਜਿਸ ਤਰ੍ਹਾਂ ਮੈਂ ਪਿਛਲੇ ਵੀਡੀਓ ਵਿੱਚ ਵੀ ਗੱਲ ਕੀਤੀ ਸੀ ਕਿ ਇੱਕ ਦੋ ਗੁਰਦੁਆਰਿਆਂ ਵਿੱਚ ਲਾਵਾਂ ਨਹੀਂ ਹੋਈਆਂ, ਤੀਜੇ ਗੁਰਦੁਆਰੇ ਵਿੱਚ ਜਾ ਕੇ ਤੇ ਆਨੰਦ ਕਾਰਜ ਹੋ ਗਿਆ। ਇਹਨਾਂ ਚੀਜ਼ਾਂ ਦੇ ਉੱਪਰ ਸਾਨੂੰ ਨਜ਼ਰ ਰੱਖਣੀ ਪਏਗੀ। ਫਿਰ ਇੱਕ ਹੋਰ ਮੈਂ ਚੀਜ਼ ਅੱਜ ਸ਼ੇਅਰ ਕਰਦਾ, ਮੈਨੂੰ ਇੱਕ ਕਿਸੇ ਗੁਰਦੁਆਰੇ ਸਾਹਿਬ ਦੇ ਮੈਨੇਜਰ ਨੇ ਦੱਸੀ ਕਿ ਮੈਨੂੰ ਪ੍ਰਧਾਨ ਸਾਹਿਬ ਨੇ ਇੱਕ ਜੋ ਗੁਰਦੁਆਰਾ ਕਮੇਟੀ ਦਾ ਜੋ ਲੈਟਰ ਪੈਡ ਹੈ ਉਸਦਾ ਇੱਕ ਪੇਜ ਮੰਗਿਆ। ਪੇਜ ਮੰਗਣ ਦੇ ਬਾਅਦ ਉਹਨਾਂ ਨੇ ਕਿਹਾ ਕਿ ਇਹਦੇ ਉੱਪਰ ਸਟੈਂਪ ਲਗਾ ਦਿਓ, ਖਾਲੀ ਕੋਰੇ ਪੇਜ ਦੇ ਉੱਪਰ। ਉਹ ਕਿਸ ਵਾਸਤੇ ਇਸਤੇਮਾਲ ਹੋਣਾ ਸੀ? ਉਹ ਮੈਨੇਜਰ ਸਾਹਿਬ ਦੱਸਦੇ ਨੇ ਕਿ ਮੈਨੂੰ ਬਾਅਦ ਹੀ ਪਤਾ ਲੱਗਿਆ ਕਿ ਉਹਨਾਂ ਨੇ ਕੋਈ ਮੈਰਿਜ ਸਰਟੀਫਿਕੇਟ ਕਿਸੇ ਦਾ ਬਣਾਉਣਾ ਸੀ। ਸਾਧ ਸੰਗਤ ਜੀ, ਅਜਿਹਾ ਵੀ ਕੁਛ ਹੋ ਰਿਹਾ ਹੈ ਸਾਡੇ ਗੁਰਦੁਆਰਿਆਂ ਵਿੱਚ। ਸਾਨੂੰ ਇਸ ਦੇ ਉੱਪਰ ਪੂਰੀ ਕੜੀ ਨਿਗਰਾਨੀ ਕਰਨੀ ਚਾਹੀਦੀ, ਕੜੀ ਨਜ਼ਰ ਰੱਖਣੀ ਚਾਹੀਦੀ। ਸਾਡੇ ਗੁਰਦੁਆਰਿਆਂ ਦੇ ਲੈਟਰ ਪੈਡ ਜੋ ਹਨ ਉਹ ਸੇਫ ਕਸਟਡੀ ਵਿੱਚ ਹੋਣੇ ਚਾਹੀਦੇ ਹਨ। ਉਹਨਾਂ ਦੀ ਪ੍ਰੋਪਰ ਉਸਦੀ ਮੇਨਟੇਨੈਂਸ ਹੋਣੀ ਚਾਹੀਦੀ, ਰਿਕਾਰਡ ਦੀ ਮੇਨਟੇਨੈਂਸ ਹੋਣੀ ਚਾਹੀਦੀ। ਪੂਰੇ ਜੋ ਉਸਦੇ ਲੈਟਰ ਪੈਡ ਦੇ ਜੋ ਪੇਜਿਸ ਹਨ ਉਹਨਾਂ ਦਾ ਹਿਸਾਬ ਕਿਤਾਬ ਹੋਣਾ ਚਾਹੀਦਾ ਕਿ ਕਿਹੜਾ ਪੇਜ ਕਿੱਥੇ ਗਿਆ, ਕਿਸ ਨੂੰ ਤੁਸੀਂ ਕੋਈ ਲੈਟਰ ਲਿਖੀ ਆ, ਉਸਦਾ ਵੀ ਅਕਾਊਂਟ ਮੇਨਟੇਨ ਹੋਣਾ ਚਾਹੀਦਾ। ਇਹ ਸੀਰੀਅਸ ਗੱਲਾਂ ਹਨ, ਕੋਈ ਛੋਟੀ ਗੱਲ ਨਹੀਂ ਹੈ। ਕੱਲ੍ਹ ਐਸਾ ਨਾ ਹੋਏ ਕੋਈ ਇਲੀਗਲ ਕੋਈ ਮਾਈਗ੍ਰੈਂਟ ਬਣ ਜਾਏ, ਇਸ ਤਰ੍ਹਾਂ ਹੀ ਬਾਹਰ ਚਲਾ ਜਾਏ ਔਰ ਉਸਦੀ ਕੋਈ ਇਨਵੈਸਟੀਗੇਸ਼ਨ ਹੋ ਜਾਏ, ਕੋਈ ਜਾਅਲੀ ਸਰਟੀਫਿਕੇਟ ਕਿਸੇ ਗੁਰਦੁਆਰੇ ਵਿੱਚੋਂ ਬਣਿਆ ਹੋਇਆ ਗੌਰਮੈਂਟ ਦੇ ਹੱਥ ਲੱਗ ਜਾਏ, ਤਾਂ ਫਿਰ ਉਹ ਸਾਰੀ ਕੌਮ ਦੇ ਉੱਪਰ ਇੱਕ ਧੱਬਾ ਹੋਵੇਗਾ। ਤੋ ਦੁੱਖ ਲੱਗਦਾ ਹੈ ਐਸੀਆਂ ਗੱਲਾਂ ਕਰਨ ਨੂੰ, ਲੇਕਿਨ ਐਸਾ ਹੋ ਰਿਹਾ ਹੈ। ਇਸ ਨੂੰ ਰੋਕਣਾ ਵੀ ਸਾਡਾ ਫਰਜ਼ ਹੈ, ਸੰਗਤ ਦਾ ਫਰਜ਼ ਹੈ। ਅਸੀਂ ਸਭ ਕੁਝ ਗ੍ਰੰਥੀ ਸਿੰਘਾਂ ਜਾਂ ਪਾਠੀ ਸਿੰਘਾਂ ਜਾਂ ਰਾਗੀ ਸਿੰਘਾਂ ਦੇ ਉੱਪਰ ਜਾਂ ਸੇਵਾਦਾਰਾਂ ਉੱਪਰ ਛੱਡ ਦਈਏ ਜਾਂ ਮੈਨੇਜਮੈਂਟ ਕਮੇਟੀਆਂ ਉੱਪਰ ਛੱਡ ਦਈਏ, ਇਹ ਸਾਡੀ ਵੀ ਬਹੁਤ ਬੜੀ ਭੁੱਲ ਹੋਏਗੀ, ਸਾਡੀ ਲਾਪਰਵਾਹੀ ਹੋਏਗੀ। ਡਰੋ ਮਤ, ਬੋਲੋ। ਸਿਰਫ ਵੀਡੀਓ ਸ਼ੇਅਰ ਕਰਨ ਨਾਲ ਕੰਮ ਨਹੀਂ ਬਣਨਾ। ਸਾਨੂੰ ਇਹੋ ਜਿਹੇ ਹੋ ਰਹੇ ਗਲਤ ਕੰਮਾਂ ਨੂੰ ਗੁਰਦੁਆਰਿਆਂ ਵਿੱਚ ਇਹਨਾਂ ਨੂੰ ਰੋਕਣਾ ਪਵੇਗਾ, ਇਹਨਾਂ ਨੂੰ ਠੱਲ੍ਹ ਪਾਉਣੀ ਪਏਗੀ। ਇਹ ਤਾਂ ਹੀ ਹੋਏਗਾ ਜੇ ਸੰਗਤ ਵਿੱਚੋਂ ਆਵਾਜ਼ ਉੱਠੇਗੀ। ਬਸ ਇੰਨੀ ਗੱਲ ਕਰਨੀ ਸੀ। ਜੇ ਮੇਰੇ ਵਿਚਾਰ ਤੁਹਾਨੂੰ ਠੀਕ ਲੱਗੇ ਤਾਂ ਇਹਨਾਂ ਨੂੰ ਅੱਗੇ ਸ਼ੇਅਰ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਨਾਲ ਹੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਸੋ that ਕਿ ਅਗਰ ਮੈਂ ਇਹੋ ਜਿਹਾ ਕੋਈ ਅਗਰ ਵੀਡੀਓ ਸਾਹਮਣੇ ਆਉਂਦੀ ਹੈ ਜਾਂ ਮੈਂ ਕੋਈ ਅਪਲੋਡ ਕਰਦਾ, ਉਹ ਤੁਹਾਡੇ ਤੱਕ ਪਹੁੰਚ ਸਕੇ। ਬਸ ਇੰਨੀ ਗੱਲ ਕਰਨੀ ਸੀ। ਸ਼ੁਕਰੀਆ ਬਹੁਤ ਬਹੁਤ, ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।